ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਗੱਲ ਕਰਨੀ ਹੈ ਜੀ ਤੁਹਾਡੇ ਨਾਲ ਛੋਟੇ ਬੱਚਿਆਂ ਦੀ, ਜਿਹੜੇ ਚਾਰ ਮਹੀਨਿਆਂ ਤੋਂ ਉੱਪਰ ਨੇ। ਤਾਂ ਦੋਸਤੋ, ਸ਼ੁਰੂ ਦੇ ਵਿੱਚ ਆਪਾਂ ਦਿੱਤੀ ਹੈ ਕਾਫ ਸਟਾਰਟਰ ਪ੍ਰੀਮੀਅਮ ਫੀਡ, ਤੇ ਜਦੋਂ ਚਾਰ ਮਹੀਨਿਆਂ ਤੋਂ ਉੱਪਰ ਹੋ ਗਏ ਤਾਂ ਆਪਾਂ ਨੂੰ ਦੇਣੀ ਆ ਕਾਫ ਗਰੋ ਫੀਡ। ਕਾਫ ਗਰੋ ਫੀਡ ਦੇਣੀ ਕਿੰਨੀ ਆ? ਡੇਲੀ ਦੀ ਜਿੰਨੀ ਬੱਚਾ ਖਾ ਲੇ, ਜਾਣੀ ਦੋ ਤੋਂ ਤਿੰਨ ਕਿਲੋ ਤੱਕ ਉਹ ਫੀਡ ਖਾ ਸਕਦਾ। ਤੇ ਨਾਲ ਉਹਨੂੰ ਡਰਾਈ ਮੈਟਰ, ਜਿਵੇਂ ਆਪਣਾ ਹੋ ਗਿਆ ਸੁੱਕੀ ਤੂੜੀ ਜਾਂ ਕਣਕ ਦਾ ਚੋਕਰ, ਠੀਕ ਆ, ਉਹ ਉਹਨੂੰ ਨਾਲ ਦਿੰਦੇ ਰਹੋ ਤੇ ਬੱਚੇ ਦੇ ਥੱਲੇ ਤੂੜੀ ਸਿੱਟ ਕੇ ਰੱਖੋ ਤਾਂ ਕਿ ਥੋਂ ਗਿੱਲਾ ਨਾ ਰਹੇ। ਹੋ ਸਕੇ ਤਾਂ ਪ੍ਰਬੰਧ ਕਰੋ ਕਿ ਬੱਚੇ ਨੂੰ ਖੁੱਲਾ ਛੱਡਿਆ ਜਾਵੇ, ਆਲੇ ਦਾਲੇ ਲੱਕੜਾਂ ਦਾ ਜੁਗਾੜ ਕਰ ਲਓ ਭਾਵੇਂ ਗੱਡ ਕੇ। ਜਿੰਨਾ ਬੱਚਾ ਖੁੱਲਾ ਰਹੂਗਾ ਓਨਾ ਵਧੀਆ। ਇੱਕ ਸਾਫ਼ ਤੇ ਤਾਜ਼ਾ ਪਾਣੀ, ਜਿਹਨੂੰ ਬਾਰਾਂ ਘੰਟਿਆਂ ਬਾਅਦ ਤੁਸੀਂ ਚੇਂਜ ਕਰ ਦੋ, ਉਹਦੇ ਮੂਹਰੇ ਪੀਣ ਦੇ ਲਈ ਚੌਵੀ ਘੰਟੇ ਰਹਿਣਾ ਚਾਹੀਦਾ, ਠੀਕ ਹੈ ਨਾ। ਖੁਰਾਕ ਉਹਨੂੰ ਉੱਥੇ ਤੱਕ ਖਵਾਉਣੀ ਆ ਜਿੱਥੇ ਤੱਕ ਉਹਨੂੰ ਮੋਕ ਨਾ ਲੱਗੇ, ਤਾਂ ਫਿਰ ਜਿਹੜਾ ਬੱਚਾ ਤੁਸੀਂ ਪਾਲੋਗੇ ਉਹਦੀ ਗਰੋਥ ਆ ਜਿਹੜੀ ਉਹ ਦੁੱਗਣੀ ਤਿੱਗਣੀ ਹੋਊਗੀ। ਤੇ ਇਹ ਫੀਡ ਆ ਜਿਹੜੀ ਆਪਾਂ ਨੇ ਤੇਰਾਂ ਮਹੀਨਿਆਂ ਤੱਕ ਪਾਉਣੀ ਆ, ਤੇ ਤੇਰਾਂ ਮਹੀਨਿਆਂ ਤੱਕ ਮੱਝ ਦੇ ਬੱਚੇ ਨੂੰ ਤੇ ਨੌਂ ਮਹੀਨਿਆਂ ਤੱਕ ਗਾਂ ਦੇ ਬੱਚੇ ਨੂੰ। ਨੌਂ ਤੋਂ ਬਾਅਦ ਚੇਂਜ ਹੋਣੀ ਆ, ਉਧਰ ਤੇਰਾਂ ਤੋਂ ਬਾਅਦ ਚੇਂਜ ਹੋਣੀ ਆ। ਤਾਂ ਇਹ ਫੀਡ ਇੰਨੀ ਕੁ ਹੋਵੇ ਕਿ ਬੱਚਾ ਫੀਡ ਨਾਲ ਗਰੋਥ ਕਰਦਾ, ਨਾ ਕਿ ਤੂੜੀ ਤੇ ਹਰੇ ਨਾਲ। ਹਰੇ ਦੇ ਵਿੱਚ ਤੱਤ ਹੁੰਦੇ ਆ, ਪਰ ਹਰਾ ਆਪਾਂ ਸੱਤ ਮਹੀਨਿਆਂ ਤੋਂ ਬਾਅਦ ਦੇਣਾ ਸਟਾਰਟ ਕਰਨਾ। ਉਦੋਂ ਪਹਿਲਾਂ ਬੱਚੇ ਨੂੰ ਹਰਾ ਨਹੀਂ ਦੇਣਾ, ਉਦੋਂ ਪਹਿਲਾਂ ਸੁੱਕੀ ਤੂੜੀ ਜਾਂ ਚੋਕਰ ਫੀਡ ਦੇ ਨਾਲ ਦੇਣਾਗਾ, ਤਾਂ ਕਿ ਉਹਦਾ ਡਰਾਈ ਮੈਟਰ ਹੈ ਜਿਹੜਾ ਉਹ ਪੂਰਾ ਰਹੇ, ਠੀਕ ਹੈ ਨਾ। ਤੇ ਬਾਕੀ ਬੱਚੇ ਨੂੰ ਨਾਲ ਦਸ ਤੋਂ ਵੀਹ ਗ੍ਰਾਮ, ਤੀਹ ਗ੍ਰਾਮ ਮਿਨਰਲ ਮਿਕਸਚਰ। ਜੇ ਬੱਚੇ ਦੀ ਸਿਹਤ ਕਮਜ਼ੋਰ ਹੈ ਤਾਂ ਤੁਸੀਂ ਉਹਨੂੰ ਨਾਲ ਕੋਈ ਵੀ ਬਰਗਾ ਫੈਟ ਵਗੈਰਾ, ਕਿਸੇ ਵੀ ਕੰਪਨੀ ਦੀ ਫੈਟ ਆਉਂਦੀ ਆ, ਉਹ ਦੇ ਸਕਦੇ ਹੋ, ਜਿਵੇਂ ਗਲੈਕਸੋਟ ਫੈਟ ਆ ਗਈ, ਠੀਕ ਆ, ਬਰਗਾ ਫੈਟ ਆ ਗਈ, ਉਹ ਦੇ ਸਕਦੇ ਹੋ ਤੁਸੀਂ, ਠੀਕ ਆ, ਤਾਂ ਕਿ ਉਹਦੀ ਸਿਹਤ ਆ ਜਿਹੜੀ ਉਹ ਵਧੀਆ ਬਣ ਜੇ। ਮਿਨਰਲ ਮਿਕਸਚਰ ਜ਼ਰੂਰ ਦੇਣਾ ਬੱਚੇ ਨੂੰ ਵੀਹ ਤੋਂ ਤੀਹ ਗ੍ਰਾਮ ਤੱਕ। ਤੇ ਪੇਟ ਦੇ ਕੀੜੇ ਵਾਲੀ ਦਵਾਈ ਆ ਜਿਹੜੀ, ਜੇ ਇੱਕ ਕੁਆਂਟਲ ਦਾ ਤਾਂ ਵੀਹ ਐਮ ਐਲ, ਜਿਵੇਂ ਹਾਈਟੈਕ ਕੋਰਲ ਆ ਗਈ ਜਾਂ ਨਿਲਜਾਨ ਆ ਗਈ, ਠੀਕ ਆ। ਉਹ ਤਿੰਨ ਕੁ ਮਹੀਨਿਆਂ ਬਾਅਦ ਰਿਪੀਟ ਜ਼ਰੂਰ ਕਰਨੀ ਆ ਦਵਾਈ ਪੇਟ ਦੇ ਕੀੜੇ ਵਾਲੀ, ਕਿਉਂਕਿ ਜੇ ਤੁਹਾਡੇ ਬੱਚੇ ਦੇ ਉੱਪਰ ਚਿੱਚੜ, ਜੂਆਂ ਤੇ ਖਰਸ਼ ਜੀ ਪੈ ਗਈ ਤਾਂ ਜਿਹੜੀ ਉਹਦੀ ਗਰੋਥ ਆ ਇੱਕ ਮਹੀਨਾ ਪਿੱਛੇ ਪੈ ਜਾਂਦੀ ਆ, ਤੇ ਤੀਹ ਪਰਸੈਂਟ ਖੁਰਾਕ ਉਹਦੇ ਪਰਜੀਵੀ ਖਾ ਜਾਂਦੇ ਆ। ਮੱਛਰ ਮੱਖੀਆਂ ਤੋਂ ਬਚਾ ਕੇ ਰੱਖਣਾ। ਜੇ ਕਿਸੇ ਨੇ ਦਵਾਈ ਛਿੜਕਣੀ ਆ, ਦਵਾਈ ਤੜਕੇ ਦੇ ਟਾਈਮ ਛਿੜਕਣੀ ਆ, ਤਾਂ ਉਹਦਾ ਧਿਆਨ ਰੱਖਣਾ, ਤਾਂ ਕਿ ਆਪਾਂ ਨੂੰ ਪਤਾ ਲੱਗ ਜੇ ਜੇ ਕੋਈ ਦਵਾਈ ਨੁਕਸਾਨ ਕਰਦੀ ਆ ਤਾਂ ਆਪਾਂ ਉਹਦਾ ਟਾਈਮ ਤੇ ਇਲਾਜ ਕਰਵਾ ਲਈਏ। ਤੇ ਫੀਡ ਦੋਸਤੋ ਉਹਨੂੰ ਰੱਜਵੀਂ ਦੇਣੀ ਆ। ਜਿੰਨੀ ਫੀਡ ਵਧੀਆ ਪਾਉਂਗੇ ਓਨਾ ਤੁਹਾਡਾ ਖਰਚਾ ਘੱਟ ਆਊਗਾ, ਜਿੰਨੀ ਫੀਡ ਜ਼ਿਆਦਾ ਪਾਉਂਗੇ ਓਨਾ ਜਾਣੀ ਘੱਟ ਪਾਉਂਗੇ ਓਨਾ ਖਰਚਾ ਖਰਚਾ ਤੁਹਾਡਾ ਜ਼ਿਆਦਾ ਆਊਗਾ। ਜਿੰਨੀ ਉਹਦੀ ਲੋੜ ਮੁਤਾਬਕ ਫੀਡ ਦਿਓਗੇ ਫਿਰ ਖਰਚਾ ਘੱਟ ਹੋਊਗਾ ਤੇ ਬੱਚਾ ਤੁਹਾਡਾ ਜਲਦੀ ਸੂਊਗਾ। ਛੋਟੀ ਉਮਰ ਦੇ ਵਿੱਚ ਸੂਊਗਾ ਤਾਂ ਮਹਿੰਗਾ ਵਿਕੂਗਾ, ਵੱਡੀ ਉਮਰ 'ਚ ਸੂਊਗਾ ਤਾਂ ਸਸਤਾ ਵਿਕੂਗਾ।
ਇਸ ਕਰਕੇ ਜ਼ਰੂਰੀ ਆ ਕਿ ਬੱਚਿਆਂ ਨੂੰ ਪ੍ਰੋਪਰ ਖੁਰਾਕ ਦੇ ਕੇ ਪਾਲੋ, ਤਾਂ ਕਿ ਤੁਹਾਡਾ ਆਉਣ ਵਾਲਾ ਟਾਈਮ ਆ ਜਿਹੜਾ ਉਹ ਹੋਰ ਵਧੀਆ ਹੋਵੇ। ਜੇ ਤੁਸੀਂ ਛੋਟਾ ਬੱਚਾ ਵੇਚਦੇ ਹੋ ਤਾਂ ਛੋਟਾ ਪਾਲ ਕੇ, ਜਾਣੀ ਛੋਟਾ ਸਵਾ ਕੇ, ਤਾਂ ਉਹ ਤੁਹਾਡਾ ਹੈਗਾ ਡੇਢ ਲੱਖ ਤੋਂ ਦੋ ਲੱਖ ਰੁਪਏ ਦਾ। ਜੇ ਤੁਸੀਂ ਉਹਨੂੰ ਚਾਰ ਪੰਜ ਸਾਲਾਂ ਦਾ ਕਰਕੇ ਸਵਾਉਂਦੇ ਹੋ ਤਾਂ ਨਾ ਉਹ ਤੁਹਾਨੂੰ ਕੁਛ ਸੜਦਾ, ਠੀਕ ਆ, ਨਾ ਉਹਦੀ ਸਿਹਤ ਵਧੀਆ ਹੁੰਦੀ ਆ, ਨਾ ਉਹ ਮਹਿੰਗਾ ਵਿਕਦਾ। ਬਾਕੀ ਦੀਆਂ ਗੱਲਾਂ ਦੋਸਤੋ ਅਗਲੀ ਵੀਡੀਓ 'ਚ, ਤੇ ਇਸ ਵੀਡੀਓ 'ਚ ਇੰਨੇ ਹੀ ਆ ਕਿ ਛੋਟੇ ਬੱਚੇ ਨੂੰ ਚਾਰ ਮਹੀਨਿਆਂ ਤੋਂ ਲੈ ਕੇ ਤੇਰਾਂ ਮਹੀਨਿਆਂ ਤੱਕ ਤਿੰਨ ਤੋਂ ਚਾਰ ਕਿਲੋ ਫੀਡ ਡੇਲੀ ਦੀ ਦਿਓ, ਤੇ ਜਦੋਂ ਸੱਤ ਮਹੀਨਿਆਂ ਤੋਂ ਟੱਪ ਗਿਆ ਫਿਰ ਤੁਸੀਂ ਉਹਨੂੰ ਹਰਾ ਚਾਰਾ ਤੇ ਨਾਲ ਸੈਲੇਜ ਉਹ ਥੋੜਾ ਥੋੜਾ ਕਰਕੇ ਦੇ ਸਕਦੇ ਹੋ, ਠੀਕ ਹੈ ਨਾ। ਧੰਨਵਾਦ ਆ ਸਾਰੇ ਭਰਾਵਾਂ ਦਾ ਤੇ ਵੀਡੀਓ।